ਤੁਹਾਡਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਕੁਝ ਕੁੱਤਿਆਂ ਨੂੰ ਇੱਕ ਲੇਡੀ ਵੱਲੋਂ ਮਾਰ ਕੇ ਸੁੱਟਿਆ ਜਾ ਰਿਹਾ ਸੋਸਟੀ ਬੀਬੀ ਆਈ ਹੈ ਉਹਦੀ ਕੀ ਕਹਿਣਾ ਚਾਹੋਗੇ ਕੀ ਤੁਹਾਡੀ ਐਨਜੀਓ ਵੱਲੋਂ ਕੀ ਪੰਜਾਬ ਦੇ ਲੋਕਾਂ ਨੂੰ ਪਈ ਹੈ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਅਪੀਲ ਕਰਨਾ ਚਾਹਾਂਗਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਬੇਜੁਬਾਨ ਨੇ ਉਹ ਰੱਬ ਦਾ ਰੂਪ ਹੁੰਦੇ ਨੇ ਤੇ ਇਹੋ ਜਿਹੇ ਲੋਕ ਅ ਜਿਹੜੇ ਇਸ ਤਰੀਕੇ ਦੇ ਨਾਲ ਤਸ਼ੱਦਦ ਕਰ ਰਹੇ ਨੇ ਬੇਜੁਬਾਨਾਂ ਦੇ ਉੱਪਰ ਚਾਹੇ ਕਿਸੇ ਵੀ ਕਾਰਨ ਕਰਕੇ ਚਾਹੇ ਆਪਣੀ ਰੰਜਿਸ਼ ਕਰਕੇ ਕਰਦੇ ਨੇ ਕੁਝ ਲੋਕਾਂ ਨੂੰ ਜਾਨਵਰ ਪਸੰਦ ਨਹੀਂ ਤਾਂ ਕਰਦੇ ਨੇ ਕੁਝ ਲੋਕ ਕਹਿੰਦੇ ਨੇ ਕਿ ਸਾਡਾ ਨੁਕਸਾਨ ਕਰਦੇ ਆ ਇਸ ਕਰਕੇ ਉਹ ਜਾਨਵਰਾਂ ਨੂੰ ਜਾਨੋ ਮਾਰ ਰਹੇ ਆ ਤੇ ਬਹੁਤ ਹੀ ਮੰਦ ਭਾਗਾ ਮੈਂ ਕਵਾਂਗਾ ਵੀ ਹੌਲੀ ਹੌਲੀ ਡੇ ਬਾਏ ਡੇ ਜਿਹੜਾ ਵਾ ਇਹ ਚੀਜ਼ ਜਿਹੜੀ ਆ ਵੱਧ ਰਹੀ ਆ ਅੱਗੇ ਵੀ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਕਿ ਇਸ ਤਰੀਕੇ ਕੋ ਦੇਆਂ ਜਿਹੜੀਆਂ ਚੀਜ਼ਾਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ ਨੇ ਕਿਉਂਕਿ ਬਹੁਤ ਸਾਰੇ ਅਸੀਂ ਆਲਰੇਡੀ ਐਫ ਆਈ ਆਰ ਪੂਰੇ ਪੰਜਾਬ ਤੋਂ ਬਾਹਰ ਵੀ ਪੰਜਾਬ ਸਟੇਟਸ ਦੇ ਅਸੀਂ ਆਲਰੇਡੀ ਕਾਫੀ ਜਿਹੜੀਆਂ ਐਫਆਈਆਰ ਕਰਵਾ ਚੁੱਕੇ ਐਨੀਮਲ క్రੂਅਲਟੀ ਨੂੰ ਲੈ ਕੇ ਤੇ ਪੰਜਾਬ ਦੀਆਂ ਸਟੇਟਸ ਤੋਂ ਬਾਹਰ ਵੀ ਅਸੀਂ ਆਲਓਵਰ ਇੰਡੀਆ ਦੇ ਵਿੱਚ ਜਿਹੜੀ ਮੁਹਿੰਮ ਜਿਹੜੀ ਸਾਡੀ ਜਾਰੀ ਹੈ ਤੇ ਬਹੁਤ ਹੀ ਦੁੱਖ ਲੱਗਾ ਕਿ ਇੱਕ 70-75 ਸਾਲ ਦੀ ਜਿਹੜੀ ਬਜ਼ੁਰਗ ਔਰਤ ਹੈ ਉਹ ਕਿਸ ਤਰੀਕੇ ਦੇ ਨਾਲ ਡੌਗ ਨੂੰ ਮਾਰ ਕੇ ਆਪਣੇ ਘਰ ਦੇ ਬਾਹਰ ਉਹ ਦਲੀਜੋਂ ਬਾਹਰ ਚੁੰਨੀ ਦੇ ਨਾਲ ਬੰਨ ਕੇ ਜਿਹੜਾ ਡ੍ਰੈਗ ਕਰਕੇ ਬਾਹਰ ਜਿਹੜਾ ਖਿੱਚ ਰਹੀ ਹੈ ਸਾਨੂੰ ਪਤਾ ਲੱਗਾ ਜਦੋਂ ਅਸੀਂ ਇਨਕੁਆਇਰ ਕਰਾਇਆ ਕਿ ਇਹ ਝੰਡਿਆਲਾ ਅੰਮ੍ਰਿਤਸਰ ਦੀ ਜਿਹੜੀ ਵੀਡੀਓ ਹੈ ਤੇ ਇੱਥੇ ਜਿਹੜੀ ਜੋ ਵੀ ਕਾਰਵਾਈ ਹੋਏਗੀ ਪੁਲਿਸ ਪ੍ਰਸ਼ਾਸਨ ਦੇਖਦੇ ਆ ਕਿ ਇਹਦੇ ਤੇ ਅੱਗੇ ਜਿਹੜਾ ਐਕਸ਼ਨ ਲੈਂਦਾ ਵਾ ਤੇ ਸਾਡੀ ਸਾਰੇ ਜਥੇਬੰਦੀਆਂ ਨੂੰ ਜਿਹੜੇ ਪਸ਼ੂ ਪ੍ਰੇਮੀ ਨੇ ਜਾਂ ਫਿਰ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਹੋ ਤੇ ਇਹਨਾਂ ਜਾਨਵਰਾਂ ਦੇ ਵਾਸਤੇ ਵੀ ਜਿਹੜੀ ਆਵਾਜ਼ ਜ਼ਰੂਰ ਚੁੱਕੋ ਅਕਸਰ ਲੋਕ ਬੇਜਵਾਨਾਂ ਤੇ ਇਸ ਤਰ੍ਹਾਂ ਤਸ਼ੱਦਦ ਕਰ ਦਿੰਦੇ ਨੇ ਪਰ ਬਾਅਦ ਵਿੱਚ ਮਾਫੀ ਮੰਗ ਲੈਂਦੇ ਨੇ ਬਿਲਕੁਲ ਸਰ ਹੁਣ ਕੁਝ ਕੇਸ ਇਹੋ ਜਿਹੇ ਹੁੰਦੇ ਆ ਜਿਸ ਤਰ੍ਹਾਂ ਉਹਨੇ ਐ ਐਨਆਰਆਈ ਕੇਸ ਲੈ ਲੀਆ ਬਜ਼ੁਰਗਔਰਤ ਦਾ ਹੁਣ 70 75 ਸਾਲ ਦੀ ਜਿਹੜੀ ਬਜ਼ੁਰਗਔਰਤ ਹੈਗੀ ਆ ਅਗਰ ਇਹ ਬੇਜੁਬਾਨਾ ਨੂੰ ਇਸ ਤਰੀਕੇ ਦੇ ਨਾਲ ਮਾਰਦੀ ਹੈ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੀ ਕਹਿੰਦੇ ਨੇ ਕਿ ਹਾਂ ਕਿ ਬਹੁਤ ਬਜ਼ੁਰਗ ਹੈ ਇਕੱਲੀ ਰਹਿੰਦੀ ਹੈ ਕਿ ਅਸੀਂ ਅਸੀਂ ਵੀ ਖੁਦ ਖੁਦ ਵੀ ਸੋਚਦੇ ਆ ਕਿ ਇਸ ਏਜ ਦੇ ਵਿੱਚ ਅਸੀਂ ਕੀ ਫੈਸਲਾ ਲਈਏ ਮੈਂ ਕਹਾਂਗਾ ਇਹੋ ਜਿਹੇ ਲੋਕਾਂ ਦਾ ਜਿਹੜਾ ਫੈਸਲਾ ਹੋਵੇ ਉਹ ਪ੍ਰਮਾਤਮਾ ਕਰੇ ਤੇ ਪ੍ਰਮਾਤਮਾ ਜਲਦੀ ਕਰੇਗਾ ਤੇ ਸਾਡੀ ਇੱਕੋ ਹੀ اپیل ਹੈ ਕਿ ਕੋਸ਼ਿਸ਼ ਸਾਡੀ ਆਹੀ ਹੁੰਦੀ ਹੈ ਕਿ ਅਗਰ ਆ ਯੰਗ ਏਜ ਦਾ ਬੰਦਾ ਜੇ ਅਗਰ ਕੋਈ ਐਫੋਜੇ ਗਲਤ ਹਰਕਤ ਕਰਦਾ ਹੈ ਤੇ ਸਾਡੇ ਵੱਲੋਂ ਜਿਹੜੀ ਪੂਰੀ ਤਰ੍ਹਾਂ ਤੇ ਜਿਹੜੀ ਕਾਰਵਾਈ ਕਰਵਾਈ ਜਾਂਦੀ ਹੈ ਤੇ ਅਸੀਂ ਅੱਗੇ ਵੀ ਲੋਕਾਂ ਨੂੰ اپیل ਕਰਦੇ ਹਾਂ ਕਿ ਇਹ ਚੀਜ਼ ਤੇ ਤੁਸੀਂ ਆਪਣਾ ਆ ਸੌਫਟ ਹਾਰਟ ਇੱਕ ਐਨੀਮਲਸ ਦੇ ਲਈ ਜਰੂਰ ਰੱਖੋ ਤਾਂ ਕਿ ਉਹ ਵੀ ਰੱਬ ਦੇ ਜੀ ਨੇ ਤੇ ਉਹ ਵੀ ਸਾਡੇ ਵਾਂਗ ਜਿਸ ਤਰ੍ਹਾਂ ਭਗਵਾਨ ਨੇ ਸਾਨੂੰ ਭੇਜਿਆ ਉਸੇ ਤਰੀਕਾ ਨਾਲ ਇਹਨਾਂ ਨੂੰ ਭੇਜਿਆ ਇਹ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਕੁਝ ਕੁੱਤਿਆਂ ਨੂੰ ਇੱਕ ਲੇਡੀ ਵੱਲੋਂ ਮਾਰ ਕੇ ਸੁੱਟਿਆ ਜਾ ਰਿਹਾ ਸਿਸਟੀਵੀ ਵੀ ਆਈ ਹੈ ਉਹਦੀ ਕੀ ਕਹਿਣਾ ਚਾਹੋਗੇ ਕੀ ਤੁਹਾਡੀ ਐਨਜੀਓ ਵੱਲੋਂ ਕੀ ਪੰਜਾਬ ਦੇ ਲੋਕਾਂ ਨੂੰ ਪਈਂਦਾ ਦੇਖੋ ਸਭ ਤੋਂ ਪਹਿਲਾਂ ਤੇ ਮੈਂ ਅਪੀਲ ਕਰਨਾ ਚਾਹਾਂਗਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਬੇਜੁਬਾਨ ਨੇ ਉਹ ਰੱਬ ਦਾ ਰੂਪ ਹੁੰਦੇ ਨੇ ਤੇ ਇਹੋ ਜਿਹੇ ਲੋਕ ਜਿਹੜੇ ਇਸ ਤਰੀਕੇ ਦੇ ਨਾਲ ਤਸ਼ੱਦਦ ਕਰ ਰਹੇ ਨੇ ਬੇਜੁਬਾਨਾਂ ਦੇ ਉੱਪਰ ਚਾਹੇ ਕਿਸੇ ਵੀ ਕਾਰਨ ਕਰਕੇ ਚਾਹੇ ਆਪਣੀ ਰੰਜਿਸ਼ ਕਰਕੇ ਕਰਦੇ ਨੇ ਕੁਝ ਲੋਕਾਂ ਨੂੰ ਜਾਨਵਰ ਪਸੰਦ ਨਹੀਂ ਤਾਂ ਕਰਦੇ ਨੇ ਕੁਝ ਲੋਕ ਕਹਿੰਦੇ ਨੇ ਕਿ ਸਾਡਾ ਨੁਕਸਾਨ ਕਰਦੇ ਆ ਇਸ ਕਰਕੇ ਉਹ ਜਾਨਵਰਾਂ ਨੂੰ ਜਾਨੂ ਮਾਰ ਰਹੇ ਆ ਤੇ ਬਹੁਤ ਹੀ ਮੰਦ ਭਾਗਾ ਮੈਂ ਕਵਾਂਗਾ ਵੀ ਹੌਲੀ ਹੌਲੀ ਡੇ ਬਾਏ ਡੇ ਜਿਹੜਾ ਵਾ ਇਹ ਚੀਜ਼ ਜਿਹੜੀ ਆ ਵੱਧ ਰਹੀ ਆ ਅੱਗੇ ਵੀ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਕਿ ਇਸ ਤਰੀਕੇ ਕੋ ਦੇਆਂ ਜਿਹੜੀਆਂ ਚੀਜ਼ਾਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ ਨੇ ਕਿਉਂਕਿ ਬਹੁਤ ਸਾਰੇ ਅਸੀਂ ਆਲਰੇਡੀ ਐਫ ਆਈ ਆਰ ਪੂਰੇ ਪੰਜਾਬ ਤੋਂ ਬਾਹਰ ਵੀ ਪੰਜਾਬ ਸਟੇਟਸ ਦੇ ਅਸੀਂ ਆਲਰੇਡੀ ਕਾਫੀ ਜਿਹੜੀਆਂ ਐਫਆਈਆਰ ਕਰਵਾ ਚੁੱਕੇ ਐनिमल क्रੂਅਲਟੀ ਨੂੰ ਲੈ ਕੇ ਤੇ ਪੰਜਾਬ ਦੀਆਂ ਸਟੇਟਸ ਤੋਂ ਬਾਹਰ ਵੀ ਅਸੀਂ 올ਓਵਰ ਇੰਡੀਆ ਦੇ ਵਿੱਚ ਜਿਹੜੀ ਮੁਹਿੰਮ ਜਿਹੜੀ ਸਾਡੀ ਜਾਰੀ ਹੈ ਤੇ ਬਹੁਤ ਹੀ ਦੁੱਖ ਲੱਗਾ ਕਿ ਇੱਕ 70-75 ਸਾਲ ਦੀ ਜਿਹੜੀ ਬਜ਼ੁਰਗ ਔਰਤ ਹੈ ਉਹ ਕਿਸ ਤਰੀਕੇ ਦੇ ਨਾਲ ਡੌਗ ਨੂੰ ਮਾਰ ਕੇ ਆਪਣੇ ਘਰ ਦੇ ਬਾਹਰੋਂ ਦਲੀਚੋਂ ਬਾਹਰ ਚੁੰਨੀ ਦੇ ਨਾਲ ਬੰਨ ਕੇ ਜਿਹੜਾ ਡ੍ਰੈਗ ਕਰਕੇ ਬਾਹਰ ਜਿਹੜਾ ਖਿੱਚ ਰਹੀ ਹੈ ਸਾਨੂੰ ਪਤਾ ਲੱਗਾ ਜਦੋਂ ਅਸੀਂ ਇਨਕੁਆਇਰ ਕਰਾਇਆ ਗਿਆ ਝੰਡਿਆਲਾ ਅੰਮ੍ਰਿਤਸਰ ਦੀ ਜਿਹੜੀ ਵੀਡੀਓ ਹੈ ਤੇ ਇੱਥੇ ਜਿਹੜੀ ਜੋ ਵੀ ਕਾਰਵਾਈ ਹੋਏਗੀ ਪੁਲਿਸ ਪ੍ਰਸ਼ਾਸਨ ਦੇਖਦੇ ਆ ਕਿ ਇਹਦੇ ਤੇ ਅੱਗੇ ਜਿਹੜਾ ਐਕਸ਼ਨ ਲੈਂਦਾ ਵਾ ਤੇ ਸਾਡੀ ਸਾਰੇ ਜਥੇਬੰਦੀਆਂ ਨੂੰ ਜਿਹੜੇ ਪਸ਼ੂ ਪ੍ਰੇਮੀ ਨੇ ਜਾਂ ਫਿਰ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੀ ਭਲਾਈ ਦਾ ਕੰਮ ਕਰਦੇ ਹੋ ਤੇ ਇਹਨਾਂ ਜਾਨਵਰਾਂ ਦੇ ਵਾਸਤੇ ਵੀ ਜਿਹੜੀ ਆਵਾਜ਼ ਜ਼ਰੂਰ ਚੁੱਕੋ ਅਕਸਰ ਲੋਕ ਬੇਜਵਾਨਾਂ ਤੇ ਇਸ ਤਰ੍ਹਾਂ ਤਸ਼ੱਦਦ ਕਰ ਦਿੰਦੇ ਨੇ ਪਰ ਬਾਅਦ ਵਿੱਚ ਮਾਫੀ ਮੰਗ ਲੈਂਦੇ ਨੇ ਬਿਲਕੁਲ ਬਿਲਕੁਲ ਸਰ ਹੁਣ ਕੁਝ ਕੇਸ ਇਹੋ ਜਿਹੇ ਹੁੰਦੇ ਆ ਜਿਸ ਤਰ੍ਹਾਂ ਉਹਨੇ ਇਹ ਇਹਨਾਂ ਦਾ ਕੇਸ ਲੈ ਲੀਏ ਬਜ਼ੁਰਗਔਰਤ ਦਾ ਹੁਣ 70 75 ਸਾਲ ਦੀ ਜਿਹੜੀ ਬਜ਼ੁਰਗਔਰਤ ਹੈਗੀ ਆ ਅਗਰ ਇਹ ਬੇਜੁਮਾਨਾਂ ਨੂੰ ਇਸ ਤਰੀਕੇ ਦੇ ਨਾਲ ਮਾਰਦੀ ਹੈ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੀ ਕਹਿੰਦੇ ਨੇ ਕਿ ਹਾਂ ਕਿ ਬਹੁਤ ਬਜ਼ੁਰਗ ਹੈ ਇਕੱਲੀ ਰਹਿੰਦੀ ਹੈ ਕਿ ਅਸੀਂ ਅਸੀਂ ਵੀ ਖੁਦ ਵੀ ਸੋਚਦੇ ਹਾਂ ਕਿ ਇਸ ਏਜ ਦੇ ਵਿੱਚ ਅਸੀਂ ਕੀ ਫੈਸਲਾ ਲਈਏ ਮੈਂ ਕਹਾਂਗਾ ਇਹੋ ਜਿਹੇ ਲੋਕਾਂ ਦਾ ਜਿਹੜਾ ਫੈਸਲਾ ਹੋਵੇ ਉਹ ਪ੍ਰਮਾਤਮਾ ਕਰੇ ਤੇ ਪ੍ਰਮਾਤਮਾ ਜਲਦੀ ਕਰੇਗਾ ਤੇ ਸਾਡੀ ਇੱਕੋ ਹੀ ਅਪੀਲ ਹੈ ਕਿ ਕੋਸ਼ਿਸ਼ ਸਾਡੀ ਆਹੀ ਹੁੰਦੀ ਹੈ ਕਿ ਅਗਰ ਯੰਗ ਏਜ ਦਾ ਬੰਦਾ ਜੇ ਅਗਰ ਕੋਈ ਐਹੋ ਜਿਹਾ ਗਲਤ ਹਰਕਤ ਕਰਦਾ ਹੈ ਤੇ ਸਾਡੇ ਵੱਲੋਂ ਜਿਹੜੀ ਪੂਰੀ ਤਰ ਤਕ ਜਿਹੜੀ ਕਾਰਵਾਈ ਕਰਵਾਈ ਜਾਂਦੀ ਹੈ ਤੇ ਅਸੀਂ ਅੱਗੇ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਚੀਜ਼ ਤੇ ਤੁਸੀਂ ਆਪਣਾ ਆ ਸੌਫਟ ਹਾਰਟ ਇੱਕ ਐਨੀਮਲਸ ਦੇ ਲਈ ਜ਼ਰੂਰ ਰੱਖੋ ਤਾਂ ਕਿ ਉਹ ਵੀ ਰੱਬ ਦੇ ਜੀ ਨੇ ਤੇ ਉਹ ਵੀ ਸਾਡੇ ਵਾਂਗ ਜਿਸ ਤਰ੍ਹਾਂ ਭਗਵਾਨ ਨੇ ਸਾਨੂੰ ਭੇਜਿਆ ਉਸੇ ਤਰੀਕਾ ਨਾਲ ਇਹਨਾਂ ਨੂੰ ਭੇਜਿਆ